ਤੇ ਦਿਨ ਵੀ ਬਹੁਤ ਹੋ ਜਾਣ ਬੰਦੇ ਨੂੰ ਪਾਠ ਪੂਜਾ ਕਰਦੇ ਹਾਂ, ਤੀਰਥਾਂ ਤੇ ਭਰਮਦੇ ਹਾਂ, ਨਾਮ ਬਾਣੀ ਦਾ ਅਭਿਆਸ ਕਰਦੇ ਹਾਂ, ਕਥਾ ਕੀਰਤਨ ਸੁਣਦੇ ਹਾਂ, ਮੰਦਰ ਮਸਜਿਦ ਗੁਰਦੁਆਰੇ ਆਉਂਦੇ ਹਾਂ, ਤੇ ਖੇਡ ਕੁਛ ਨਾ ਬਣੀ ਹੋਵੇ। ਸਾਲ ਦੋ ਸਾਲ ਮਨੁੱਖ ਕੋਈ ਕਾਰੋਬਾਰ ਕਰੇ ਤੇ ਉਹਦੇ 'ਚ ਉੱਨਤੀ ਨਾ ਹੋਵੇ ਤੇ ਉਸ ਕਾਰੋਬਾਰ ਤੋਂ ਵੀ ਨਿਰਾਸ਼ ਹੋ ਜਾਂਦਾ, ਉਦਾਸ ਹੋ ਜਾਂਦਾ, ਬਦਲਦਾ। ਇਸ ਤਰ੍ਹਾਂ ਬਾਹਰ ਮਨੁੱਖ ਗੁਰੂ ਬਦਲਦਾ ਰਹਿੰਦਾ ਹੈ, ਆਸ਼ਰਮ ਬਦਲਦਾ ਰਹਿੰਦਾ ਹੈ, ਦੇਵੀ ਦੇਵਤੇ ਬਦਲਦਾ ਰਹਿੰਦਾ ਹੈ, ਤੀਰਥ ਬਦਲਦਾ ਰਹਿੰਦਾ ਹੈ, ਸਤਸੰਗ ਦੇ ਕੇਂਦਰ ਬਦਲਦਾ ਰਹਿੰਦਾ ਹੈ, ਤੇ ਭਟਕ ਭਟਕ ਕੇ ਜਦ ਕੁਝ ਨਹੀਂ ਮਿਲਦਾ ਤਾਂ ਈਸ਼ਵਰ ਤੋਂ ਨਿਰਾਸ਼ ਹੋ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰ ਮੈਂ ਇਸ ਤਰ੍ਹਾਂ ਦੇ ਆਪਣੀ ਜ਼ਿੰਦਗੀ 'ਚ ਹਜ਼ਾਰਾਂ ਮਨੁੱਖ ਦੇਖੇ ਨੇ ਨਿਰਾਸ਼। ਅਗਰ ਹੁਣ ਮੰਦਰ ਮਸਜਿਦ ਗੁਰਦੁਆਰੇ ਆਉਂਦੇ ਵੀ ਨੇ ਤੇ ਬੱਧਾ ਚੱਟੀ ਇੱਕ ਰਸਮ, ਅੰਦਰੋਂ ਨਿਰਾਸ਼ ਨੇ। ਕਾਰਨ ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ਼ ਦੇਸੰਤਰ ਮੈਂ ਸਗਲੇ ਝਾਗੇ। ਬੜੇ ਥਾਵਾਂ ਤੇ ਝੱਕ ਮਾਰੀਏ, ਝਾਗੇ ਦੇਖੇ ਨੇ, ਪੱਲੇ ਕੁਛ ਨਹੀਂ ਪਿਆ। ਔਰ ਵਾਕਈ ਜੇ ਦਸ ਹਜ਼ਾਰ ਸਤਸੰਗੀ ਹੋਵਨ, ਦਸ ਹਜ਼ਾਰ ਇਸ ਤਰ੍ਹਾਂ ਦੇ ਮਨੁੱਖ ਕਰਨ ਵਾਲੇ ਹੋਵਨ, ਤੇ ਕਿਧਰੇ ਕੋਈ ਇੱਕ ਅੱਧ ਦੇ ਪੱਲੇ ਖੇਡ ਹੁੰਦੀ ਹੈ, ਉਹ ਵੀ ਆਮ ਬੰਦੇ ਨੂੰ ਤੇ ਪਤਾ ਚੱਲਦਾ ਨਹੀਂ। ਤੋ ਨਿਰਾਸ਼ਾ ਮਨੁੱਖ ਦੇ ਕਦਮ ਹੀ ਦੱਸਦੇ ਨੇ। ਜਦ ਗੁਰਦੁਆਰੇ ਦੀ ਤਰਫ ਆ ਰਿਹਾ ਹੁੰਦਾ ਹੈ, ਇਹ ਭਰੋਸਾ, ਇਹ ਆਸਾ ਨਹੀਂ ਕਿ ਖੇਡ ਬਣੇਗੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਦਮਾਂ ਦੀ ਚਾਲ ਹੀ ਦੱਸਦੀ ਹੈ ਨਿਰਾਸ਼ ਹੈ। ਮਾੜਾ ਮੋਟਾ ਵੀ ਕੋਈ ਰਸਤੇ 'ਚ ਕੰਮ ਪੈ ਜਾਏ, ਸਤਸੰਗ ਛੋੜਿਆ ਜਾ ਸਕਦਾ। ਕੀ ਹੈ ਸਤਸੰਗ? ਕਰ ਲਿਆ, ਰੋਜ਼ ਦੇਖਦੇ ਹਾਂ। ਥੋੜੀ ਜਿਹਾ ਵੀ ਕੋਈ ਘਟਨਾ ਘਟ ਜਾਏ, ਛੋੜਿਆ ਜਾ ਸਕਦਾ ਸਤਸੰਗ। ਕਹਿੰਦੇ ਨੇ ਦਰਿਆਵਾਂ ਦੇ ਵਹਿਣ ਮੁੱਠੀ ਭਰ ਰੇਤ ਦੇ ਨਾਲ ਨਹੀਂ ਰੁਕਦੇ। ਇੰਜ ਮੈਂ ਰੇਤ ਪਾਵਾਂ ਤੇ ਆਖਾਂ ਦਰਿਆ ਰੁਕ ਜਾਏ। ਦਰਿਆਵਾਂ ਦੇ ਵਹਿਣ ਮੁੱਠੀ ਭਰ ਰੇਤ ਦੇ ਨਾਲ ਨਹੀਂ ਰੁਕਦੇ। ਪਰਮਾਤਮਾ ਦੇ ਰਸਤੇ ਤੇ ਜ਼ਿੰਦਗੀ ਦਾ ਬਹਾਅ ਬਿਲਕੁਲ ਮਾਮੂਲੀ ਗੱਲਾਂ ਕਰਕੇ ਰੁਕਿਆ ਹੈ। ਮਨੁੱਖ ਕੋਲ ਸੁਣ ਲੈਣਾ, ਹਰ ਇੱਕ ਕੋਲ ਸੁਣ ਲੈਣਾ, ਬਹੁਤ ਛੋਟੀਆਂ ਛੋਟੀਆਂ ਗੱਲਾਂ ਨੇ ਮਨੁੱਖ ਨੂੰ ਰੋਕਿਆ ਹੋਇਆ ਹੈ। ਬਿਲਕੁਲ ਛੋਟੀਆਂ ਛੋਟੀਆਂ ਸਮੱਸਿਆਵਾਂ ਨੇ।
ਮੁੱਠੀ ਭਰ ਰੇਤ ਦੇ ਨਾਲ ਜੀਵਨ ਦੇ ਬਹਾਅ ਰੁਕੇ ਹੋਏ ਨੇ। ਬਹੁਤ ਛੋਟੀਆਂ ਛੋਟੀਆਂ ਗੱਲਾਂ ਕਰਕੇ ਮਨੁੱਖ ਰੁਕਿਆ ਹੈ। ਕਾਰਨ ਆਸਾ ਨਹੀਂ ਬੱਝਦੀ। ਕਬੀਰ ਕਹਿੰਦੇ ਨੇ, ਆਸਾ ਕਰੀਏ RAM ਕੀ, ਅਵਰੇ ਆਸ ਨਿਰਾਸ। ਇੱਕ ਬੜਾ ਕੀਮਤੀ ਨੁਕਤਾ ਬਿਆਨ ਕਰ ਦਿੱਤਾ ਕਬੀਰ ਨੇ। ਜਿਤਨੇ ਚਿਰ ਤੱਕ ਹਰ ਇੱਕ ਦੇ ਨਾਲ ਆਸਾ ਦੀ ਡੋਰੀ ਟੁੱਟਦੀ ਨਹੀਂ, ਮਨੁੱਖ ਆਸਾ ਦੀ ਡੋਰੀ ਪ੍ਰਭੂ ਨਾਲ ਜੋੜਦਾ ਵੀ ਨਹੀਂ। ਜਿਤਨੇ ਚਿਰ ਤੱਕ ਟੋਟਲੀ ਨਿਰਾਸ਼ ਨਾ ਹੋਵੇ ਸਾਰਿਆਂ ਤੋਂ, ਆਸ ਪ੍ਰਮਾਤਮਾ ਦੀ ਬੱਝਦੀ ਵੀ ਨਹੀਂ। ਜਿਤਨੇ ਚਿਰ ਤੱਕ ਇਹ ਆਸ ਹੈ ਫਲਾਣੇ ਤੋਂ ਸੁੱਖ ਮਿਲ ਸਕਦਾ ਹੈ, ਫਲਾਣੇ ਤੋਂ ਪ੍ਰਭੁਤਾ ਮਿਲ ਸਕਦੀ ਹੈ, ਫਲਾਣੇ ਤੋਂ ਜਸ ਮਿਲ ਸਕਦਾ ਹੈ, ਫਲਾਣੇ ਤੋਂ ਰਸ ਮਿਲ ਸਕਦਾ ਹੈ, ਇਹ ਆਸਾ ਹੈ, ਉਤਨੇ ਚਿਰ ਤੱਕ ਯਕੀਨ ਜਾਣੋ ਪ੍ਰਮਾਤਮਾ ਦੀ ਕੋਈ ਆਸ ਨਹੀਂ ਹੈ। ਅਗਰ ਮੰਦਰ, ਮਸਜਿਦ, ਗੁਰਦੁਆਰੇ ਆਇਆ ਤਾਂ ਇੱਕ ਰਸਮ, ਕੁਝ ਭੈ ਹੋਵੇਗਾ, ਜਾਂ ਇਹਦੇ ਵਿੱਚ ਵੀ ਕੋਈ ਸੰਸਾਰ ਦੀ ਆਸਾ ਹੋਵੇਗੀ, ਨਿਰੰਕਾਰ ਦੀ ਨਹੀਂ।